ਫਤੇਕਰ ਚੂੜਿਆਂ ਦੀ ਵਾਰ ਨੰਬਰ 2 크੍ਰਿਸਚਨ ਮੱਲੇ ਧਰਮਪਾਲ ਜੋਨੇ ਉਹਨਾਂ ਤੇ ਕਰਦੇ ਇੱਕ ਕਮਰੇ ਚ ਅਚਨਚੇਤ ਅੱਗ ਲੱਗਣ ਨਾਲ ਕਮਰੇ ਚ ਪਿਆ ਸਾਰਾ ਸਮਾਨ ਸੜ ਕੇ ਤਬਾਹ ਹੋ ਗਿਆ ਅਤੇ ਗਰੀਬ ਪਰਿਵਾਰ ਤੇ ਗਰੀਬ ਪਰਿਵਾਰ ਜਿਹੜਾ ਹੈ ਕਿ ਉਹ ਇਹ ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਕਿ ਇਹ ਅੱਗ ਕਿਸ ਤਰ੍ਹਾਂ ਲੱਗੀ ਤਾਂ ਦੱਸਤੀ ਹੈ ਕਿ ਉਹ ਪਰਿਵਾਰ ਨੀਚੇ ਬੈਠਾ ਹੋਇਆ ਸੀ ਤੇ ਇਹ ਕਮਰਾ ਉਹਨਾਂ ਦੇ ਉੱਪਰ ਉੱਪਰ ਵਾਲੀ ਮੰਜ਼ਲ ਦੇ ਉੱਪਰ ਯਾਨੀ ਕਿ ਉੱਪਰ ਛੱਤ ਤੇ ਸੀਗਾ ਜਿਸ ਤੇ ਅਚਨਚੇਤ ਅੱਗ ਲੱਗ ਜਾਂਦੀ ਜਿਸ ਨਾਲ ਜਦ ਉਹ ਉੱਤੇ ਆਉਂਦੇ ਨੇ ਤੇ ਅੱਗ ਪੂਰੀ ਤਰ੍ਹਾਂ ਜਿਹੜਾ ਕਮਰੇ ਨੂੰ ਆਪਣੀ ਲਪੇਟ ਵਿੱਚ ਲੈ ਲੈਂਦੀ ਤੇ ਅੰਦਰ ਜਿਹੜਾ ਸਮਾਨ ਸੀਗਾ ਉਸ ਨੂੰ ਅੱਗ ਨੇ ਪੂਰੀ ਲਪੇਟ ਚ ਲਿਆ ਤੇ ਸਾਰਾ ਸਮਾਨ ਜਿਹੜਾ ਵਾ ਉਹ ਸੜ ਕੇ ਖਰਾਬ ਹੋ ਜਾਂਦਾ ਇਹ ਗੱਲਬਾਤ ਕਰਦੇ ਆ ਧਰਮਪਾਲ ਜੋ ਕਿ ਮਾਲਕ ਨੇ ਕਰਦੇ ਓ ਕਿ ਇਹ ਕਿਸ ਤਰ੍ਹਾਂ ਅੱਗ ਲੱਗੀ ਤੇ ਕਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ ਸਰ ਪੰਜ ਇਸ ਤਰ੍ਹਾਂ ਲਿਖੀ ਚਾਲੂ ਇਸ ਤਰ੍ਹਾਂ ਅੱਗ ਲੱਗੀ ਉਹ ਇਹੀ ਦੇ ਜੀ ਥੱਲੇ ਬੈਠੇ ਆ ਸਾਨੂੰ ਦੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ ਤੇ ਦੁਨੀਆ ਆਣ ਕੇ ਦੇ ਮੁੰਡਿਆਂ ਨੇ ਆਣ ਕੇ ਤੇ ਫਟਾਫਟ ਤੇ ਬਾ ਉਹਨਾਂ ਨੂੰ ਉਹਨਾਂ ਵਿਚਾਰਿਆਂ ਬਹੁਤ ਥੋੜਾ ਨਿਵੇਟਰ ਨੇ ਬਹੁਤ ਨੁਕਸਾਨ ਕਰਨਾ ਹੀ ਸਾਦਾ ਤੇ ਉਹ ਨਿਵੇਟਰ ਉਹਨਾਂ ਬਚਾ ਕੇ ਬਚਾ ਲਿਆ ਤੇ ਅੱਗ ਮੱਚ ਗਈ ਥੱਲੇ ਉੱਤੇ 3 ਮੀਟਰ ਇੱਕ ਸਾਈਡ ਤੇ ਹੀ ਉਹਨਾਂ ਕਿਹਾ ਮਤਲਬ ਖੇਚ ਲਿਆ ਪਤਾ ਲੱਗਾ ਕਿ ਕਿਤਨਾ ਅੱਗ ਲੱਗੀ ਪਤਾ ਹੀ ਨਹੀਂ ਲੱਗਾ ਜੀ ਕਿਤਨਾ ਅੱਗ ਲੱਗੀ ਆ ਆਨੂੰ ਲੋਕਾਂ ਨੇ ਦੱਸਿਆ ਜੀ ਕਿ ਇਹ ਕਿੰਨੇ ਕਿਹੜੇ ਲੋਕਾਂ ਨੇ ਗਵਾਂਢ ਵਾਲਿਆਂ ਆ ਦਿਮਾਗ ਨੇ ਗਵਾਂਢੋਂ ਆਉਂਦੇ ਹੀ ਬਕੁੜੀਆਂ ਤੋਂ ਗਲੀ ਚੋਂ ਤੁਸੀਂ ਤਾਂ ਨੀਜੇ ਬੈਠੇ ਸੀ ਛੱਤ ਦੇ ਤੇ ਜਦੋਂ ਅੱਗ ਲੱਗੀ ਕਿਤਨਾ ਪਤਾ ਲੱਗਾ ਵੀ ਅੱਗ ਲੱਗੀ ਉਹ ਧੂਆ ਨਿਕਲਿਆ ਨਾ ਜੀ ਆਂਦੀ ਆ ਬੱਬੂਏ ਰਾਹ ਉਤੋਂ ਦੀ ਧੂਆ ਬੱਬੂਏ ਰਾਹ ਨਿਕਲਿਆ ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਟਾਡੇ ਲੱਗੀ ਆ ਇਹਨੇ ਅਹੀਂ ਸੋਚਿਆ ਵੀ ਨਹੀਂ ਨਹੀਂ ਉਦਾਂ ਹੀ ਕਿਸੇ ਨੇ ਉਹ ਕੋ ਨਾ ਲੀੜੇ ਲਾੜੇ ਕੋ ਸਾੜੇ ਬਣਿਆ ਤੇ ਉਹ ਪਦਾ ਲਗਾ ਦੇ ਉਹਨੂੰ ਫਿਰ ਦੇ ਤਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ ਉਹ ਸਭ ਮੌਨਾ ਸਾਡੇ ਨਹੀਂ ਦੇ ਨਵੇਟਰ ਦਾ ਨੁਕਸਾਨ ਬੜਾ ਕਰਨਾ ਸੀ ਉਹਨੇ ਬਤੀ ਨੇ ਕਿੰਨਾ ਕੁ ਨੁਕਸਾਨ ਸਾਡਾ ਬਹੁਤ ਨੁਕਸਾਨ ਹੋ ਗਿਆ ਸਾਰਾ ਸਮਾਨ ਕੋ ਬਚਿਆ ਨਹੀਂ ਸਾਡਾ ਜੀ ਉਹ ਲੈ ਦੇਣਾ ਹੈ ਕੁੜੀ ਦਾ ਦਾਜ ਹੀ ਪੱਖੇ ਹੀ ਦੋ ਉਹ ਸਵਾ ਹੀ ਹੋ ਗਏ ਸਾਰੇ ਨਵੇਂ ਪਕੇ ਹਾਂ ਲੀੜਾ ਕਪੜਾ ਸਮਾਨ ਸਾਰਾ ਸਾਰਾ ਹਾਂ ਜੀ ਮੰਗ ਆਹੀ ਗੇ ਹੋਈ ਕਹਿੰਨੇ ਆ ਜੀ ਸਰਕਾਰ ਸਾਡੀ ਕੋ ਮਦਦ ਕਰ ਦੇ ਚਲੋ ਇਹ ਹਾਂ ਤੇ ਇਸ ਤਰ੍ਹਾਂ ਲੱਗੀ ਆ ਮੈਂ ਉੱਥੇ ਬਾਹਰ ਬੈਠੀ ਆ ਤੇ ਕਾਕਾ ਨਿਕਾ ਜੇ ਕਹਿੰਦਾ ਨਾਨੀ ਮੈਨੂੰ ਚਾਹ ਬਣਾ ਦੇ ਤੇ ਮੈਂ ਨਾ ਇਹ ਕਹਿੰਦਾ ਇੱਥੇ ਕੋਈ ਸਮਾਨ ਨਹੀਂ ਦਿੰਦਾ ਨਾਨੀ ਮੈਂ ਕੋਠੇ ਦੇ ਰੱਖਵਾ ਤੇ ਇੱਕ ਰਖਣ ਆਇਆ ਤੇ ਉਧਰੋਂ ਆਜੋ ਓਟੀਆਂ ਹੱਡੀਆਂ ਆਵਾਜ਼ਾਂ ਮਾਂਡੀਆਂ ਆ ਕਿੱਧਰ ਅੱਗ ਲੱਗੀ ਕਿੱਧਰ ਅੱਗ ਲੱਗੀ ਹਾਏ ਮੈਂ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ ਮੈਂ ਭੱਜੀ ਫੇਰ ਥੱਲੇ ਗਈ ਹਾਏ ਮੇਰੇ ਅੰਦਰ ਇਨਵਰਟਰ ਲੱਗਾ ਜੇ ਮੇਰੇ ਬਚਾ ਲੋ ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ ਮੈਂ ਲੋਕਾਂ ਨੂੰ ਦਵਾ ਦਾ ਆਵਾਜ਼ਾਂ ਮਾਰੀਆਂ ਲੋਕੀ ਆਣ ਕੇ ਦਵਾ ਦਾ ਮੁੰਡਿਆਂ ਵਿਚਾਰੇ ਆਣ ਕੇ ਪਾਣੀ ਮਾਰ ਮਾਰ ਕੇ ਅੱਗ ਬੁਝਾਈ ਸਾਰੇ ਅੰਦਰ ਢਡੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ ਸਾਰਾ ਬਿਸਤਰੇ ਸੜ ਗਏ ਸਾਰੇ ਕੱਪੜੇ ਸਰੋ ਕੋਛੇ ਤੋਂ ਬਾਹ ਹੋ ਗਿਆ ਭਾਜੀ ਕਿੰਨਾ ਸਾਰਾ ਸਮਾਨ ਸਮਾਨਾ ਬੜਾ ਹੀ ਆ ਦੇਖੋ ਕਪੜੇ ਕਪੜੇ ਸਾਰੇ ਦਾਜ ਵੀ ਹੀ ਸਾਰਾ ਅਡੇ ਬੱਚਿਆਂ ਦੇ ਕਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮਰ ਤਹਿਮਾਂ ਲਿਆ ਹੀ ਉੱਥਾ ਹੀ ਸਾਰੇ ਪੁੱਜ ਕੇ ਵਿੱਚ ਹੀ ਦਾਜ ਵਾਲੇ ਕੀ ਕੀ ਦਾ ਗੁੱਡੀ ਦਾ ਬਣਾਇਆ ਸੀ ਗੁੱਡੀ ਦਾ ਹੀ ਦਾਜ ਦੇ ਇੱਥੇ ਫਾਂ ਵੇ ਉਹ ਕੁੜੀ ਦਾ ਤਾਂ ਇੱਥੇ ਪਿਆ ਬਿਸਤਰੇ ਪੁੱਤਰੇ ਸਾਰੇ ਵਿਆਹ ਦਾ ਚਾਹ ਤਾਂ ਕਪੜੇ ਪਏ ਕੁੜੀ ਦੇ ਤੇ ਬਿਸਤਰੇ ਪਏ ਹੀ ਭੜਾਏ ਹੀ ਤੇ ਉਹ ਵੇਖੋ ਸਾਰੇ ਉਹ ਸਾਰੇ ਸੜ ਗਏ ਜੀ ਕਿੰਨੇ ਕ ਪੈਸਿਆਂ ਦਾ ਲੱਗਦਾ ਤੁਹਾਨੂੰ ਪੀਨਸਾ ਹਾਂ ਹੰਦੇਰ ਜਰੂਰਾ ਮਹਿੰਗਾ ਹੁਣ ਕੀ ਤਾਂ ਕਿੰਨੇ ਪੱਕੇ ਦੋ ਪੱਕੇ ਸਾਡਿਆ ਕੁੜੀ ਨੇ ਲਿਆਂਦਾ ਨਵਾਂ ਹਲੇ ਉਹ ਵੀ ਸੜ ਗਿਆ ਕੋਹਾਡਾ ਸੜ ਗਿਆ ਦੋ ਪੱਕੇ ਸੜ ਗਏ ਜੇ ਬਿਸਤਰੇ ਕੱਪੜੇ ਹਾਂ ਕੱਪੜੇ ਕਿੰਨੇ ਆ ਬਿਸਤਰੇ ਮੁੰਡੇ ਦੇ ਪੇਟੀ ਜੀ ਪੈਂਟ ਕੋੜਾ ਲੈ ਕੇ ਥੋੜੇ ਦਿਨ ਮੁੰਡੇ ਨੇ ਲਿਆਂਦਾ ਉਹ ਹੀ ਭੋਦੀਗਾ ਜਵਾਈ ਦੇ ਕੱਪੜੇ ਹੀ ਬੈਗ ਭਰ ਭਰ ਰੱਖੇ ਉਹ ਵੀ ਪਤਾ ਹੀ ਨਹੀਂ ਲੱਗਾ ਸਾਰੇ ਅੱਗ ਲੱਗ ਗਈ ਭੋਜ ਹੀ ਗਿਆ ਕੱਪੜੇ ਸਾਰੇ ਪੇਟੀ ਵੀ ਸੜ ਗਏ बेटी बेच बहार रखे बड़े कपड़े तोड़िया पा पा के रखे चाद दरिया दुरी ही चर्च दिया बनाईया उज भज गए सारा कुछ ही